ਚਲੋ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ, ਤੁਸੀਂ ਕਿੱਥੋਂ ਆਏ ਹੋ ਜੀ?
ਆਈ ਯਾਰ।
ਹਾਂਜੀ?
ਨੈਣਾ ਦੇਵੀ ਤੋਂ।
ਨੈਣਾ ਦੇਵੀ ਯਾਤਰਾ ਕਰਕੇ ਆਏ ਹੋ ਜੀ?
ਹਾਂਜੀ।
ਠੀਕ ਹੈ ਜੀ। ਤੇ ਅ, ਅ, ਹਰੇਕ ਸਾਲ ਜਾਂਦੇ ਹੋ ਜੀ?
ਹਰੇਕ ਸਾਲ, ਚਿੰਤਪੁਰਨੀ, ਜਵਾਲਾ ਜੀ, ਕਾਂਗੜਾ, ਚਮਿੰਡਾ।
ਅੱਛਾ ਜੀ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਜਾਂਦਿਆਂ ਨੂੰ?
ਹਾਂ, ਤਾਂ ਕਈ ਸਾਲ ਹੋ ਗਏ ਜੀ।
ਅੱਛਾ ਜੀ, ਠੀਕ ਹੈ ਜੀ। ਫਿਰ ਤੁਸੀਂ ਇਸੇ ਤਰ੍ਹਾਂ ਹੀ ਜਾਂਦੇ ਹੋ ਜੀ ਆਪਣੇ ਅ, ਅ, ਰਿਕਸ਼ਾ ਤੇ ਹੈ ਜੀ?
ਹਾਂ, ਇੱਕ ਨਹੀਂ, ਇੱਕ ਨਹੀਂ। ਹਾਂ।
ਠੀਕ ਹੈ ਜੀ। ਤੁਸੀਂ ਫਿਰ ਤਰਪਾਲ ਵਗੈਰਾ ਸਾਰੀ ਲਾਈ ਹੋਈ ਹੈ?
ਹਾਂ।
ਕਿਹੜੇ ਕਿਹੜੇ ਬੰਦੋਬਸਤ ਕੀਤੇ ਹੋਏ ਨੇ ਜੀ?
ਆਏ ਮੂਹਰੇ ਬੈਠੇ ਆ।
ਇਹ ਤਾਂ ਮਾਤਾ ਜੀ ਦੀ ਫੋਟੋ ਆ ਗਈ ਜੀ।
ਹਾਂ।
ਅੱਛਾ ਜੀ।
ਇਹ ਹੀ ਆਪਣੇ ਨਾਲ।
ਅੱਛਾ।
ਦੂਜਾ ਕਿਹੜਾ ਬਣੂਗਾ?
ਅੱਛਾ ਅੱਛਾ, ਉਹ ਠੀਕ ਹੈ ਜੀ। ਸਹੀ ਗੱਲ ਹੈ, ਪ੍ਰਮਾਤਮਾ ਹੀ ਇਨਸਾਨ ਦਾ ਸਭ ਤੋਂ ਵੱਡਾ।
ਹਾਂ। ਆਏ ਵਿੱਚ ਬੈਠੇ ਆਰੇ, ਬੱਚੇ ਵੀ ਬੈਠੇ ਆ।
ਅੱਛਾ, ਫੋਟੋ ਲੱਗੀ ਹੋਈ ਹੈ ਮਾਤਾ ਜੀ ਦੀ।
ਹਾਂ, ਅੰਦਰ ਵੀ ਬੈਠੇ ਆ।
ਅੱਛਾ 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 ਜੀ, ਓਕੇ ਓਕੇ, ਮੈਂ ਦਿਖਾਉਣਾ ਜੀ। ਅੱਛਾ, ਮਾਤਾ ਜੀ ਦੀ ਫੋਟੋ ਵਿੱਚ ਲਾਈ ਹੋਈ ਹੈ, ਠੀਕ ਹੈ ਜੀ।
ਹਾਂ।
ਤੇ ਇਹ ਫਿਰ ਤੁਸੀਂ ਐ ਸਮਝ ਲਓ ਵੀ ਮਾਤਾ ਜੀ ਤੁਹਾਡੇ ਨਾਲ ਨਾਲ ਹੀ ਸਫ਼ਰ ਕਰ ਰਹੇ ਨੇ।
ਕੋਈ ਹਾਂ।
ਹੈਂ? ਕਿੰਨੀ ਸ਼ਰਧਾ ਨਾਲ ਗਾ- ਜਾ ਕੇ ਆਉਂਦੇ ਹੋ ਜੀ ਤੁਸੀਂ?
ਇਹਦਾ ਬਹੁਤ ਬ- ਬਹੁਤ ਸਾਦਾ ਜਾਂਦੇ, ਛੋਟੇ ਜਿਹੇ ਹੁੰਦੇ ਜਾਂਦੇ ਇਹ ਤਾਂ।
ਅੱਛਾ, ਛੋਟੇ ਜਿਹੇ ਹੁੰਦੇ ਸੀ ਯਾਰ।
ਹਾਂ, ਬਾਹਲੇ ਛੋਟੇ।
ਅੱਛਾ ਜੀ, ਯਾਨੀ ਸਕੂਲ ਪੜ੍ਹਦੇ ਹੋਵੋਗੇ ਉਦੋਂ ਤੁਸੀਂ?
ਹਟ ਗਏ ਸੀਗੇ।
ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਫਿਰ ਤੁਸੀਂ ਜਦੋਂ ਨੈਣਾ ਦੇਵੀ ਜਾਂਦੇ ਹੋ, ਕਿਹੜੀਆਂ ਕਿਹੜੀਆਂ ਤਿਆਰੀਆਂ ਕਰਦੇ ਹੋ ਜੀ?
ਆਹੀ ਕਰਦੇ ਇੱਕ ਨਹੀਂ ਬਸ।
ਆਪਣੀ ਗੱਡੀ ਤਿਆਰ ਕਰਦੇ ਹੋ ਜੀ?
ਹਾਂਜੀ।
ਕੰਮ ਕੁੰਮ ਤੋਂ ਛੁੱਟੀ ਵੀ ਕਰ ਲੈਂਦੇ ਹੋਵੋਗੇ ਜੀ, ਕੁਛ ਉਹਦਾ ਵੀ ਅਰੇਂਜਮੈਂਟ ਕਰਦੇ ਹੋਵੋਗੇ?
ਕੰਮ ਹਾਲੇ ਹੈ ਨਹੀਂ ਗਾ ਨਾ।
ਅੱਛਾ ਜੀ।
ਹਾਲੇ ਕੰਮ ਹੈ ਨਹੀਂ ਗੇ।
ਅੱਛਾ, ਕੰਮ ਜਾਣੀ ਘੱਟ ਨੇ ਹਜੇ ਹੈ ਜੀ?
ਘੱਟ ਹੀ ਹਾਲੇ ਤਾਂ।
ਅੱਛਾ ਅੱਛਾ ਜੀ, ਠੀਕ।
ਆਟੋ ਓਟੋ ਵਾਲੇ ਵੱਧ ਆ।
ਅੱਛਾ ਜੀ, ਤੁਸੀਂ ਉੱਦਾਂ ਰਿਕਸ਼ਾ ਚਲਾਉਂਦੇ ਹੋ ਜੀ?
ਹਾਂ ਹਾਂ, ਕਦੇ ਕਦੇ ਲੈ ਜਾਂਦੇ ਦੂਰ ਨੇੜੇ ਗੇੜਾ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਹਾਂ।
ਤੇ ਹੋਰ ਤੁਹਾਨੂੰ ਕਿੰਨੀ ਸੰਗਤ ਮਿਲੀ ਹੈ ਜੀ ਉੱਥੇ ਨੈਣਾ ਦੇਵੀ?
ਆਉਂਦੇ ਜਾਂਦੇ ਜਾਈ ਜਾਈ ਜਾਂਦੇ, ਆਈ ਜਾਂਦੇ ਆ।
ਅੱਛਾ ਜੀ।
ਹਾਂ।
ਕਿੰਨੀ ਕੁ ਵੱਡੀ ਗਿਣਤੀ ਹੈ ਜੀ ਲੋਕਾਂ ਦੀ?
ਗਿਣਤੀ ਤਾਂ ਬਹੁਤ, ਗਿਣਤੀ ਤਾਂ ਜ਼ਿਆਦਾ ਹੋਊਗੀ ਜੀ।
ਜਾਣੀ ਗਿਣਤੀ ਕੀਤੀ ਨਹੀਂ ਜਾ ਸਕਦੀ।
ਹੋਣੀ ਨਹੀਂ ਗਿਣਤੀ, ਵੱਧ ਆ ਬੰਦੇ।
ਅੱਛਾ ਜੀ।